ਤੁਹਾਡੇ ਅੰਦਰ ਦਰਦ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਸ਼ੁਰੂ ਤੋਂ ਬੜੀਆ ਕੁਰਬਾਨੀਆਂ ਕੀਤੀਆਂ ਕੋਈ ਸ਼ੱਕ ਨਹੀਂ ਜੋ ਐਮਰਜੈਂਸੀ ਵਰਗੀ ਲੜਾਈ ਲੜੀ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨੇ 19-19 ਮਹੀਨੇ ਜ਼ਿਲ੍ਹਾ ਵਿੱਚ ਕੱਟਿਆ ਤੁਸੀਂ ਧਰਮ ਜੁੱਧ ਮੋਰਚੇ ਲਾਏ ਤੁਸੀਂ ਪਾਣੀਆਂ ਦੀ ਲੜਾਈ ਲੜੀ ਤੁਸੀਂ ਕੋਈ ਵੀ ਪੰਜਾਬ ਦੀ ਖਾਤਰ ਜੂਜਣ ਦੀ ਲੋੜ ਪਈ ਤੁਸੀਂ ਤਕੜੇ ਹੋ ਕੇ ਤੁਰੇ ਮੈਂ ਉਸ ਨੂੰ بار بار ਯਾਦ ਸਿਰਫ ਕਰਾ ਰਹੀਆਂ ਮੈਂ ਲੰਬਸ ਸਮਾਂ ਹੀ ਲੈਣਾ ਸਾਜਕ ਜੀ ਮੈਂ ਮਹਿਸੂਸ ਕਰਦੀਆਂ ਜਿਹੜੀ ਗੱਲ ਤੁਹਾਡੇ ਅੰਦਰ ਦਰਦ ਹੈ ਕਿ ਅਸੀਂ ਅੱਜ ਵੱਖਰੇ ਹੋ ਕੇ ਕਿਉਂ ਬੋਲ ਰਹੇ ਹਾਂ ਸ਼ੋਮਣੀ ਅਕਾਲੀ ਦਲ ਤੋਂ ਵੱਖਰਾ ਕੋਈ ਨਹੀਂ ਨਾ ਤੁਸੀਂ ਹੋ ਨਾ ਅਸੀਂ ਹੈ ਗਲਤੀਆਂ ਹੋਈਆਂ ਅਸੀਂ ਵੀ ਵਿੱਚ ਸਾਂ ਅਸੀਂ ਇਸੇ ਕਰਕੇ 5 ਜੂਨ ਨੂੰ ਜਦੋਂ 25 ਜੂਨ ਨੂੰ ਸ੍ਰੀ ਹਕਾਤਖਸਾਬ ਤੇ ਗਏ ਸਾਂ ਅਸੀਂ ਲਿਖ ਕੇ ਦਿੱਤਾ ਸੀ ਕਿ ਸ਼ੋਮਣੀ ਅਕਾਲੀ ਦਲ ਪੰਥ ਦੀ ਸਰਕਾਰ ਹੈ ਤੇ ਲੋਕਾਂ ਨੂੰ ਇਸ ਕਰਕੇ ਦੁੱਖ ਲੱਗਦਾ ਹੈ ਕਿ ਪੰਥ ਦੀ ਸਰਕਾਰ ਵਿੱਚ ਗੁਰੂ ਗੋਬਿੰਦ ਸਿੰਘ ਦੀ ਬੇਦਵੀ ਕਿਉਂ ਹੋਈ ਉਹਦੇ ਦੋਸ਼ੀ ਕਿਉਂ ਨਹੀਂ ਫੜੇ ਗਏ ਲੋਕੀ ਇਸ ਕਰਕੇ ਤਕਲੀਫ ਵਿੱਚ ਹੈ ਕਿ ਡਿਵੈਲਪਮੈਂਟ ਬੜੀ ਕੀਤੀ ਹੈ ਵਿਕਾਸ ਬੜਾ ਕੀਤਾ ਅਸੀਂ ਯਾਦਗਾਰਾਂ ਬੜੀਆਂ ਪੜਾਈਆਂ ਅਸੀਂ ਧਰਮ ਦੇ ਵੀ ਬੜੇ ਕੰਮ ਕੀਤੇ ਐ ਲੇਕਿਨ ਲੋਕਾਂ ਨੂੰ ਤਸੱਲੀ ਕਿਉਂ ਨਹੀਂ ਆ ਰਹੀ ਉਹਦਾ ਕੰਮ ਸੀ ਉਹਦੀ ਗੱਲ ਸੀ ਕਿ ਜਦੋਂ ਸ਼੍ਰੀ ਅਕਾਲ ਤਾਜ ਸਾਹਿਬ ਜੀ ਦੇ ਜਥੇਦਾਰਾਂ ਨੂੰ ਘਰ ਚ ਬੁਲਾ ਕੇ ਜਦੋਂ ਉਨਾ ਕੋਲ ਰਾਮ ਰਹੀਮ ਦਾ ਫੈਸਲਾ ਕਰਾਇਆ ਗਿਆ ਸੀ ਉਹ ਤੁਹਾਡੇ ਅੰਦਰ ਦਰ ਸੀ ਤੁਸੀਂ ਤਕਲੀਫ ਐਸੀ ਸਾਧ ਸੰਗਤ ਜੀ ਕੋਈ ਨਿੱਜੀ ਤੌਰ ਤੇ ਕੋਈ ਲੜਾਈ ਨਹੀਂ ਕਿਸੇ ਨਾਲ ਔਰ ਮੈਂ ਜਦੋਂ ਵੀ ਕਿਤੇ ਬੋਲੀ ਹੈ ਸਿਰ ਇੱਕੋ ਗੱਲ ਕਹੀ ਹੈ ਮੈਨੂੰ ਸਰਕਾਰ ਦੀਆਂ ਕੁਰਸੀਆਂ ਦੀ ਕੋਈ ਚਿੰਤਾ ਨਹੀਂ ਮੈਨੂੰ ਸਰਕਾਰ ਦੀ ਕੋਈ ਚਿੰਤਾ ਨਹੀਂ ਵੋਟਾਂ ਪੈਣੀਆਂ ਨਹੀਂ ਪੈਣੀਆਂ ਤੁਹਾਡੇ ਹੱਥ ਸਾਧ ਸੰਗਤ ਜੀ ਮੇਰੇ ਅੰਦਰ ਦੱਤ ਹੈ ਕਿ ਸ੍ਰੀ ਅਕਾਲ ਤਾ ਸਦੀ ਮਹਾਨ ਤਾ ਸ੍ਰੀ ਅਕਾਲ ਤਾ ਸਭ ਦਾ ਸਿਧਾਂਤ ਉਹਦੀ ਸਰਬਜਿੱਤ ਹੈ ਉਹਦੀ ਪ੍ਰਭੂ ਸਤਾਰੂ ਡੇਟ ਹਾਲ ਅਗੇ ਗਈ ਸਿੱਖ ਕਦੀ ਜਿਉਂਦਾ ਨਹੀਂ ਰਹਿ ਸਕਦਾ ਸਾਧ ਸੰਗਤ ਜੀ ਤੁਹਾਨੂੰ ਸਿੱਖ ਕੋ ਹੁੰਦਾ ਹੱਕ ਨਹੀਂ ਅਸੀਂ ਜੇ ਤੁਰੇ ਆ ਤੇ ਸਿੱਖ ਸਿਧਾਂਤ ਬਚਾਉਣ ਵਾਸਤੇ ਤੁਰੇ ਆ ਅਸੀਂ ਜੇ ਤੁਰੇ ਆ ਤੇ ਮਰਾਦ ਪੂਰਨ ਲਈ ਤੁਰੇ ਆ ਅਸੀਂ ਪ੍ਰਭੂ ਸਤਾ ਸਿਰ ਕਾਤਾ ਸਭ ਦੀ ਉਹਨੂੰ ਉੱਚਾ ਕਰਨ ਵਾਸਤੇ ਤੁਰੇ ਆ ਸਾਧ ਸੰਗਤ ਜੀ ਉਹਦਾ ਕਾਰਨ ਮਹਾਰਾਜ ਰਣਜੀਤ ਸਿੰਘ ਦੀਆਂ ਕਹਾਣੀਆਂ ਲੋਕੀ ਸੁਣਦੇ ਸੀ ਕਿ ਅਕਾਲੀ ਫੂਲਾ ਸਿੰਘ ਜੀ ਨੇ ਉਹਨੂੰ ਸਜਾ ਸਦਾਈ ਸਰਦਾਰ ਸੁਜੀ ਸੇ ਬਰਨਾਲੇ ਦੀ ਗੱਲ ਸੁਣਦੇ ਸੀ ਸਦਾ ਬੂਟਾ ਸਈ ਦੀ ਗੱਲ ਸੁਣਦੇ ਸੀ ਕਹਿੰਦੇ ਜੈਲਸੇ ਦੀ ਸੁਣਦੇ ਸੀ ਪਰ ਅੱਖਾਂ ਨਾਲ ਤੁਸੀਂ ਵੇਖੀ ਸੀ ਸਾਡੀ ਪੀੜ੍ਹੀ ਨਮੀ ਨੀ ਸੀ ਦੇਖਿਆ ਆ ਜਿਹੜੇ ਨੌਜਵਾਨ ਬੈਠੇ ਨਾ ਇਹਨਾਂ ਨੂੰ ਕੋਈ ਪਤਾ ਨਹੀਂ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਸੱਚਮੁੱਚ ਇੰਨੀ ਵੱਡੀ ਸ਼ਕਤੀ ਹੈ ਤੇ ਜਦੋਂ ਉਹ ਗੱਲ 2 ਦਸੰਬਰ ਨੂੰ ਦੁਹਰਾਈ ਗਈ 2024 ਨੂੰ ਸਾਰ ਸੰਗਤ ਦੁਨੀਆ ਦੀ ਅੱਖਾਂ ਖੁੱਲ ਗਈਆਂ ਤੇ ਦੰਦ ਮੀਚੇ ਰਹਿ ਗਏ ਸਾਰੇ ਧਰਮਾਂ ਦੇ ਲੋਕ ਕਹਿੰਦੇ ਹੈ ਇੱਡਾ ਧਾਰਮਿਕ ਸਥਾਨ ਹੋਵੇ ਕਿਦਾਂ ਸਾਜ ਸੰਗਤ ਜੀ ਉਹ ਅਸਥਾਨ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਤੋਂ ਬਾਅਦ ਤਨ ਗੁਰੂ ਹਰਗੋਬਿੰਦ ਸਾਹਿਬ ਨੇ 1606 ਦੇ ਵਿੱਚ ਬਾਬਾ ਬੁੱਢਾ ਜੀ ਭਾਈ ਗੁਰਦਾਸ ਜੀ ਨੂੰ ਨਾਲ ਲੈ ਕੇ ਉਸਾਰਿਆ ਸੀ ਚੌਥੇ ਬੰਦੇ ਦੇ ਹੱਥ ਨਹੀਂ ਸੀ ਲੱਗੇ ਕੋਈ ਰਾਜਗੀਰ ਨਹੀਂ ਸੀ ਲੱਗਾ ਕਿਤੇ ਰੇਤਾਂ ਵੀ ਬਾਹਰ ਨਹੀਂ ਸੀ ਆਂਦੀ ਉਹ ਮਿੱਟੀ ਜਿਹੜੀ ਸ੍ਰੀ ਦਰਵਾਜ਼ਾ ਤੋਂ ਪੁੱਟ ਕੇ ਬਾਹਰ ਰੱਖੀ ਸੀ ਉਹ ਮਿੱਟੀ ਵਰਤੀ ਗਈ ਇੰਨੀ ਪਵਿੱਤਰ ਜਗ੍ਹਾ ਹੈ ਐਡੀ ਮਹਾਨ ਜਗ੍ਹਾ ਹੈ ਜਿਹੜੀ ਗੁਰੂ ਹਰਗੋਬਿੰਦ ਸਾਹਿਬ ਨੇ ਆਪਣੇ ਹੱਥਾਂ ਨਾਲ ਸਜਾਈ ਅੱਜ ਜਿੱਥੇ ਤੁਸੀਂ ਬੈਠੇ ਹੋ ਰੋਪੜ ਦੀ ਧਰਤੀ ਸਾਹਿਬ ਜੀ ਇਹ ਚੱਪਾ ਚੱਪਾ ਧਰਤੀ ਤੇ ਤਨ ਗੁਰੂ ਗੋਬਿੰਦ ਸਿੰਘ ਜੀ ਦੇ ਜੋ ਘੋੜਿਆਂ ਦੀ ਠੱਪ ਠੱਪ ਦੀ ਆਵਾਜ਼ ਆਉਂਦੀ ਹੋਵੇਗੀ ਤਿੰਨ ਵਾਰ ਗੁਰੂ ਗੋਬਿੰਦ ਸਿੰਘ ਜੀ ਇੱਥੇ ਆਏ ਸਭ ਤੋਂ ਪਹਿਲਾਂ ਜੋ ਪੌਂਟਾ ਸਾਹਿਬ ਤੋਂ ਆਏ ਉਸ ਵੇਲੇ ਪਠਾ ਸਾਹਿਬ ਜਿਹੜਾ ਅੱਜ ਗੁਰਦੁਆਰਾ ਸਾਹਿਬ ਬਣਿਆ ਉੱਥੇ ਜਿਹੜਾ ਕੋਟਲਾ ਨਹੀਂ ਖਾਂਸੀ ਉਸਦੇ ਪੱਠਾ ਚੂਨੇ ਦਾ ਚੜਲਾ ਸੀ ਉੱਥੇ ਆ ਕੇ ਉਹਨਾਂ ਦੇ ਚਰਨ ਪਏ ਤੇ ਉਸ ਦੀ ਪੈਰ ਦੇ ਨਾਲ ਫੋੜ ਪੈਨ ਜਿਹੜਾ ਠੰਡਾ ਹੋ ਗਿਆ ਦੂਜੀ ਵਾਰ ਜਦੋਂ ਇੱਥੇ ਪਹੁੰਚੇ ਉਸ ਵੇਲੇ ਪਾਈ ਬਚੱਤਰ ਸਿੰਘ ਜੀ ਜਦੋਂ ਸ਼ਹੀਦ ਪਹਿਲਾਂ ਜ਼ਖਮੀ ਹੋਏ ਉਸ ਵੇਲੇ ਉਸਦੇ ਘਰ ਪਹੁੰਚ ਗਏ ਤੇ ਸਾਧ ਸੰਗ ਜੀ ਉਹਦੇ ਘਰ ਆ ਕੇ ਬਚੱਤਰ ਸਿੰਘ ਜ਼ਖਮੀ ਹੋਏ ਨੂੰ ਉੱਥੇ ਠਹਿਰਾਇਆ ਉਹਦੀ ਮਰਮ ਪੱਟੀ ਕੀਤੀ ਤੇ ਫਿਰ ਉਸ ਵੇਲੇ ਜਦ ਸਰਕਾਰ ਨੂੰ ਪਤਾ ਲੱਗਾ ਤੇ ਸਰਕਾਰ ਨੇ ਆ ਕੇ ਘੇਰਾ ਪਾ ਲਿਆ ਤੇ ਪਾਈ 75 ਸੇ ਨੂੰ ਉਸ ਵੇਲੇ ਅੰਦਰ ਜਦ ਰੱਖਿਆ ਹੋਇਆ ਸੀ ਉਹਦੇ ਲਾਸ਼ ਕੀਤਾ ਜਾ ਰਿਹਾ ਸੀ ਦੇ ਨਿਆਂਖਾਨੇ ਕਿ ਹਾਂ ਇਸ ਕਮਰੇ ਚ ਮੇਰਾ ਤੀ ਜੋ ਆਈ ਸੁਤਾ ਹੋਇਆ ਸਾਸਕ ਜੀ ਇਤਿਹਾਸ ਜਦ ਅਸੀਂ ਦਰਹਾਨੇ ਲੋਕ ਐਡੇ ਖੜੇ ਹੋ ਜਾਂਦੇ ਐ ਅੱਜ ਜਾਤ ਪਾਤ ਵਿੱਚ ਵੰਡ ਰਹੇ ਐ ਧਰਮਾਂ ਵਿੱਚ ਵੰਡ ਰਹੇ ਐ ਸਾਨੂੰ ਤਬਾਹ ਕਰਕੇ ਰੱਖ ਦਿੱਤਾ ਇਸ ਰਾਜਨੀਤੀ ਨੇ ਕੋਈ ਕੋਈ अपनी जात पात लैके बैठा होया कोई अपने धर्म च वडियाँ पा के बैठा होया लेकिन गुरु गोबिंद सिंह ने कहा कि कौ पयो मंडिया सन्यासी को जोगी पयो कौ को ब्रह्मचारी कोई जतिया मान बोहो हिंदू तुर कोई राव जी मान साफी की जात सब एक है पहचान बो एक हाँ असि खालसा पंथ दे साजे हुए हैं गुरु प्यारे मेरी, हाँ है। मेरी तो हाथ जोड़ के बेनती है श्रोमणी गुरुद्वारा प्रबंधक कमेटी थोड़ी है ਮੇਰਾ ਜਿਹੜਾ ਉਦੋਂ ਪਿੱਛੇ ਪੈਦਾ ਹੋਇਆ ਹੈ ਕੇਵਲ ਇੰਨਾ ਹੀ ਕਿਹਾ ਸੀ ਕਿ ਸ਼੍ਰੋਮਣੀ ਗੁਰਦਾਰਾ ਪ੍ਰੰਧਕ ਕਮੇਟੀ ਦੀ ਆਵਾਜ਼ ਆਈ ਹੈ ਇਹ ਸਾਡੇ ਪੰਜ ਮੈਂਬਰੀ ਬੈਠੀ ਜਿਹੜੇ ਇਹ ਬੈਠੇ ਸੀ ਜਦੋਂ ਆਏ ਸੀ ਚੁੰਦਾ ਕਮੇਟੀ ਇਹਨਾਂ ਨੇ ਕਿਹਾ ਸੀ ਸ਼੍ਰੋਮਣੀ ਗੁਰਦਾਰਾ ਪ੍ਰੰਧਕ ਕਮੇਟੀ ਚ ਦਖਲਅੰਦਾਜ਼ੀ ਬੰਦ ਕਰ ਦਿਓ ਬੰਦ ਕਰ ਦਿਓ ਇਹੀ ਗੱਲ ਮੈਂ ਕਹੀ ਸੀ ਸ਼੍ਰੋਮਣੀ ਗੁਰਦਾਰਾ ਪ੍ਰੰਧਕ ਕਮੇਟੀ ਕਮਜ਼ੋਰ ਹੁੰਦੀ ਜਾ ਰਹੀ ਹੈ ਉਥੇ ਤੁਹਾਡੀ ਦਖਲਅੰਦਾਜ਼ੀ ਦੇ ਨਾਲ ਬਹੁਤ ਵੱਡਾ ਨੁਕਸਾਨ ਹੋ ਰਿਹਾ ਹੈ ਤੁਸੀਂ ਵੀ ਦੇਖ ਲਈਓ ਮੀਟ ਦਾ ਹੋਣਾ ਸ਼੍ਰੋਮਣੀ ਕਮੇਟੀ ਦਾ ਦਫ਼ਤਰਾ ਜੀ ਹੋਣਾ ਲੰਗਰ ਚੱਲਣ ਉੱਥੇ ਹੀ ਚੱਲਣ ਇਹ ਦੂਜੇ ਸਿੱਖਾਂ ਨੂੰ ਤਕਲੀਫ ਹੁੰਦੀ ਸੀ ਸਾਦ ਸਗ ਜੇ ਪਰ ਸਿੱਖ ਕੋਸ਼ ਕਰਨੇ ਆ ਅਕਾਲੀਆਂ ਦੇ ਨਹੀਂ ਕੱਲੇ ਗੁਰਦੁਆਰੇ ਗੁਰਦੁਆਰੇ ਸਿੱਖਾਂ ਦੇ ਆ ਇਹ ਮਹਾਨ ਤਖਤ ਸਿੱਖਾਂ ਦੇ ਆ ਇਹ ਸਿੱਖਾਂ ਦੀ ਚੜ੍ਹਦੀ ਕਲਾ ਵਾਸਤੇ ਅਸੀਂ ਇਕੱਠੇ ਹੋਣਾ ਸੋ ਦੁਨੀਆ ਪਰ ਦੇ ਸਿੱਖ ਅੱਜ ਤੁਹਾਨੂੰ ਸੋਚਦੇ ਆ ਕਿ ਤੁਸੀਂ ਅਕਾਲ ਤਖਤ ਦੀ ਮਹਾਨਤਾ ਬਣਾਈ ਰੱਖੋਗੇ ਕਿ ਇਸ ਨੂੰ ਗਵਾ ਕੇ ਰੱਖਦੇ ਹੋਗੇ ਅੱਜ ਤੁਹਾਡੇ ਉੱਰ ਨਜ਼ਰ ਲੱਗੀ ਹੈ ਤੁਹਾਡੇ ਅੰਦਰ ਵੀ ਦਰਦ ਹੈ ਸਾਡੇ ਅੰਦਰ ਵੀ ਦਰਦ ਹੈ ਤਕਲੀਫ ਸਾਨੂੰ ਵੀ ਪਈ ਹੈ ਮੈਨੂੰ ਕਹਿੰਦੇ ਹੁੰਦੇ ਸੀ ਲੋਕੀ ਬੀਬੀ ਜਿੰਨੀ ਵਾਰੀ ਤੂੰ ਬਾਦਲ ਬਾਦਲ ਗਾਉਣੀ ਹੈ ਨਾ ਸਟੇਜਾਂ ਤੇ ਕਿਤੇ ਵਾਇਗਰੂ ਵਾਇਗਰੂ ਕਰਦੀ ਰਹੇ ਨਾ ਤੇਰੀ ਅਵਸਥਾ ਬੜੀ ਉੱਚੀ ਹੋ ਜਾਏ ਸੱਚੀ ਗੱਲ ਹੈ ਜੀ ਮੇਰੇ ਸਾਥੀ ਕਹਿੰਦੇ ਹੁੰਦੇ ਸੀ ਜਿੰਨੀ ਵਾਰੀ ਤੂੰ ਬਾਦਲ ਬਾਦਲ ਗਾਉਣੀ ਹੈ ਨਾ ਸਾਥ ਸੰਗਤ ਤੁਹਾਨੂੰ ਤਾਂ ਘੱਟ ਦੁੱਖ ਲੱਗਦਾ ਹੋਏਗਾ ਜਗੀਰ ਕੌਰ ਨੇ ਆਪਣੀ ਜ਼ਿੰਦਗੀ ਜਿਹੜੀ ਹੈ ਜਵਾਨੀ ਸਾਰੀ ਸ਼ੋਮਣੀ ਕਲਦਲ ਵਾਸਤੇ ਲਾਤੀ ਕਿਉਂਕਿ ਅਸੀਂ ਅੱਜ ਦੇ ਨਹੀਂ ਤੁਰੇ ਜਿਹਦਾ ਇਹ ਕਹ ਰਹੇ ਸਨ ਸਾਰੇ ਇਸ ਕਦਰ ਦੇ ਤੁਰੇ ਐ ਜਿਹੜਾ ਕੁਲਦੀਪ ਸਿੰਘ ਫਟਾਲੇ ਦੇ ਪੁੱਤਰ ਬੈਠੇ ਐ ਰਵਿੰਦਰ ਸਿੰਘ ਜੀ ਬੈਠੇ ਜਿਹੜੇ ਮੇਰੇ ਬਜ਼ੁਰਗਾਂ ਨਾਲ ਰਹੇ ਐ 1920 ਵਿੱਚ ਸ਼ੋਮਣੀ ਕਮੇਟੀ ਬਣੀ 1920 ਪਹਿਲੀ ਵਾਰੀ ਬਾਬਾ ਪ੍ਰੇਮ ਸਿੰਘ ਜੀ ਮਰਾਲੇ ਵਾਲੇ ਨਾਮ ਚਦ ਹੋਏ ਜੇ ਟਕਸਾਲ ਹੈ ਸਾਡੀ ਸਾਸਕ ਜੀ 28 ਸਾਲ पाँ तक मैंबर अस्सी फिर से छे चोड़ा लड़िया पहली बार एम एल ए बने जो उन्नीस सौ सैंती श्रोमी अकाली दल ने चोन लड़ी उदो पहली बार एम एल ए अनडिवाइड कंट्री बने तो दूजी लड़ दूजी चोन उन्नीस सौ छियाली लड़ी दो बार एम एल ए बने अनडिवाइड कंट्री फिर इधर आके मेरे फादर ला मेरे सोहरा साहब जो सा स्पीकर साहब बैठे इन्होंए उन्होंने सात लड़िया कैरो ਅੰਮਲੇ ਵੀਰ ਹੈ 169 ਚ ਵਜੀਰ ਹੈ ਸਦਾ ਪ੍ਰਕਾਸ਼ ਸੇ ਬਾਦਲ ਦੇ ਨਾਲ ਬੜੀਆਂ ਡਿਵੈਲਪਮੈਂਟ ਕੀਤੀਆਂ ਸਾਦਸੰਗ ਜੀ ਇੱਕ ਪੈਸੇ ਦੀ ਕੋਈ ਉਸ ਥਾਂ ਦੇ ਉੱਤੇ ਕੋਈ ਗੱਲ ਨਹੀਂ ਕਰ ਸਕਦਾ ਇੰਨੀ ਇਮਾਨਦਾਰੀ ਨਾਲ ਸੇਵਾ ਕੀਤੀ ਤੁਹਾਡੀ ਬੀਬੀ ਤੁਹਾਡੀ ਭੈਣ 1996 ਤੋਂ ਤੁਰੀ ਹੈ 1999 ਤੋਂ ਲੈ ਕੇ ਐਸੇ ਤੱਕ ਸੇਵਾ ਕਰਦੀ ਪਹਿਲਾਂ ਮਾਨਦਲ ਚ 1990 ਦੀ ਚੋਣ ਲੜੀ ਫਿਰ ਸ਼ਨ ਵਿੱਚ ਇੱਧਰ ਮੈਂਬਰ ਬਣੀ ਸਦਨ ਵਿੱਚ ਐਮ.ਐਲ.ਏ ਬਣੀ ਮਨਿਸਟਰ ਬਣੀ ਤੁਸੀਂ ਮਾਣ ਦਿੱਤਾ ਵਰਦਾਨ ਵੀ ਬਣੀ ਕੋਈ ਗੱਲ ਨਹੀਂ ਕੁਛ ਨਹੀਂ ਹੁੰਦਾ ਪੰਥ ਦੀ ਗੱਲ ਕਰਦੀ ਹੈ ਕਹਿੰਦੇ ਸੁਣਦੇ ਪੈ ਸਾਰੇ ਬਹਤੇ ਔਖੇ ਨਹੀਂ ਹੋਣਗੇ ਇਹਨਾਂ ਨੂੰ ਪਤਾ ਹੈ ਕਿ ਮੈਂ ਜਗਾਉਣਾ ਹੈ ਤੈਨੂੰ ਮੈਨੂੰ ਤਾਂ ਇਹਨਾਂ ਦੀ ਤਾਕਤ ਦਾ ਪਤਾ ਹੈ ਮੈਨੂੰ ਇਹਨਾਂ ਦੀ ਖੁਰਾਕ ਦਾ ਪਤਾ ਹੈ ਇਹ ਚਾਹੁੰਦੇ ਕੀ ਹੈ ਇਹ ਚਾਹੁੰਦੇ ਹੈ ਪੰਥ ਦੀ ਗੱਲ ਕਰੋ ਇਹ ਚਾਹੁੰਦੇ ਹੈ ਮਹਾਂਤਰੀ ਦੀ ਗੱਲ ਕਰੋ ਇਹ ਚਾਹੁੰਦੇ ਮਰਹਦਾ ਬਹਾਰ ਕਰੋ ਇਹ ਚਾਹੁੰਦੇ ਸਰਬ ਉੱਚ ਦਾ ਸ਼੍ਰੀ ਅਕਾਲ ਤਾ ਸਦੀ ਰਵੇ ਓਦੀ ਪ੍ਰਭੂ ਸ਼ਤਾ ਬੱਚੀ ਰਵੇ ਸਾਧ ਸੰਗਤ ਜੀ ਤੁਹਾਡੀ ਇਹ ਨਿਮਾਣੀ ਸੇਵਕ ਜ਼ਿੰਦਗੀ ਵਿੱਚ ਇੱਕ ਸੰਕਲਪ ਲਾ ਕਰ ਤਰੀ ਹੈ ਕਿ ਉਹ ਜੋ ਤੋ ਲਿਖਿਆ ਸ੍ਰੀ ਕਾ ਕਤਾ ਇਸ ਮਹਾਨ ਹੈ ਸਿੱਖ ਪੰਥ ਦੀ ਮਹਾਨ ਹੈ ਬਸ ਇਹੀ ਰਖਿਓ ਕੋਈ ਬੰਦਾ ਮਹਾਨ ਨਹੀਂ ਕਿਉਂਕਿ ਮਾਨਸਿਕ ਮਾਨਸ ਕੀ ਜੀ ਜੋ ਮਨੁੱਖੀ ਟੈਗ ਵਿਰਤੀ ਸਭ ਜਾਨ ਮਨੁੱਖ ਦੀ ਕੋਈ ਟੈਗ ਨਹੀਂ ਜਦੋਂ ਅਸੀਂ ਕਿਹਾ ਕਿ ਬਾਦਲ ਸਾਹਿਬ ਸਾਰੇ ਛੱਡਦੇ ਜਾ ਰਹੇ ਹੈ ਕਿਰਪਾ ਕਰੋ ਕਹਿੰਦੇ ਜਾਨ ਦੋ ਮੈਂ ਇਕੱਲਾ ਹੀ ਬੜਾ ਫਿਰ ਅਸੀਂ ਛੱਡ ਕੇ ਪਾਸੇ ਹੋ ਗਏ